ਮੇਰੇ ਕੋਲ ਸਬਜੈਕਟ ਆਇਆ, ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ, ਮੇਰੀ ਰੀਝ ਰੱਬ ਨੇ ਹੁਣ ਪੂਰੀ ਕੀਤੀ। ਔਰ ਮੈਨੂੰ ਕਹਿੰਦੇ ਆ, ਬੱਬਰ ਸ਼ੇਰਾ ਤੂੰ। ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡਿੱਗਿਆ, ਮੈਂ ਫੇਰ ਚੜ੍ਹ ਕੇ ਸ਼ਾਟ ਦੇਤੇ, ਬਿਮਾਰ ਸੀ, ਜੋ ਵੀ ਸਰ ਨੇ ਦੱਸਿਆ ਬਹੁਤ ਕੁਝ ਹੋਇਆ। ਮੈਂ ਕਿਹਾ ਮਰ ਜਾਣਾ ਮਨਜ਼ੂਰ ਹੈ, ਲੇਕਿਨ ਪ੍ਰੋਡਿਊਸਰਾਂ ਤੇ ਫਿਲਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਸ ਦਿਨ ਵੀ ਮੈਂ ਬਹੁਤ ਬਿਮਾਰ ਸੀ, ਗੱਲ ਕਰ ਰਹੇ ਸੀ, ਮੈਂ ਕਿਹਾ ਰੱਬਾ ਮੈਨੂੰ ਆਹ ਫਿਲਮ ਕੰਪਲੀਟ ਕਰ ਲੈਣ ਦੇ, ਫਿਰ ਲੈ ਜੀਂ। ਇਸ ਤਰ੍ਹਾਂ ਹੀ ਜਰਨੈਲ ਜੀ ਮੇਰੇ ਨਾਲ ਸੀ, ਜਦ ਸੱਜਣ ਸਿੰਘ ਰੰਗਰੂਟ ਕਰ ਰਹੇ ਸੀ, ਬੜੇ ਬਿਮਾਰ, ਬੁਰਾ ਹਾਲ। ਉਦੋਂ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ। ਮੈਂ ਕਿਹਾ ਨਹੀਂ, ਬਾਪੂ ਮਰ ਸਕਦਾ, ਇਹ ਕੰਮ ਨਹੀਂ ਰੁਕ ਸਕਦਾ। ਸੋ ਇਹ ਵੀ ਰੱਬ ਦੀ ਰਹਿਮਤ ਹੈ, ਕਿਰਪਾ ਹੈ ਅਕਾਲ ਪੁਰਖ ਦਾਤਾਰ ਪਿਤਾ ਦੀ, ਬਾਬਾ ਦੀਪ ਸਿੰਘ ਦੀ ਰਹਿਮਤ ਹੈ। ਲੇਕਿਨ ਆਹ ਫਿਲਮ ਬਣ ਕੇ ਜਦ ਮੈਂ ਡਬਿੰਗ ਕੇ ਆਇਆ ਤੇ ਮੈਨੂੰ ਨਾ, ਮੈਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਤੈਂ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ, ਤੂੰ ਮੈਨੂੰ ਬਹੁਤ ਕੁਝ ਦਿੱਤਾ, ਮੇਰੀ ਔਕਾਤ ਨਹੀਂ ਸੀ ਇੰਨੀ ਕਿ ਤੂੰ ਜੋ ਕੁਝ ਤੂੰ ਮੈਨੂੰ ਦੇਤਾ ਤੇ ਬਣਾਤਾ, ਪਰ ਆਹ ਜੋ ਤੂੰ ਪ੍ਰਮਾਤਮਾ ਕਰਾਤਾ ਨਾ, ਮੇਰੀ ਅੱਖਾਂ ਚੋਂ ਨੀਰ ਰੋਜ਼ ਹੀ ਵਹਿੰਦਾ। ਅੱਜ ਵੀ ਮੈਂ ਅਰਦਾਸ ਕਰਕੇ ਆਇਆ। ਮੇਰੇ ਵਾਸਤੇ ਇਹ 52 ਸਾਲ ਦੀ ਜਿਹੜੀ ਜਰਨੀ ਹੈ, ਹੈ ਨਾ, ਬੰਦਾ 100 ਟੈਸਟ ਮੈਚ ਖੇਲ ਜੇ ਤਾਂ ਉਹਦੀ ਰੀਝ ਪੂਰੀ ਹੋ ਜਾਂਦੀ ਹੈ, ਜੇ ਉਹ 20 ਸਾਲ ਇੰਡੀਆ ਵਾਸਤੇ ਖੇਡ ਜੇ ਤਾਂ ਰੀਝ ਪੂਰੀ ਹੋ ਜਾਂਦੀ ਹੈ, ਉਹ ਲੈਜੈਂਡ ਬਣ ਜਾਂਦਾ। ਮੈਨੂੰ ਮਹਿਸੂਸ ਹੋਇਆ ਕਿ ਅੱਜ ਰੱਬ ਨੇ ਮੇਰਾ ਸਾਰਾ ਜਿਹੜਾ 52 53 ਸਾਲ ਦਾ ਰਸ ਸੀ ਨਿਚੋੜ ਕੇ ਇੱਕ ਬੰਦੇ 'ਚ ਪਾਇਆ, ਜਿਹਦਾ ਨਾਂ ਦੂਣੀ ਚੰਦ ਰੱਖਿਆ ਗਿਆ। ਮੈਂ ਟ੍ਰੇਲਰ ਦੇਖਿਆ, ਮੈਂ ਹੈਂਗਓਵਰ ਤੋਂ ਉਤਰ ਨਹੀਂ ਪਾ ਰਿਹਾ। ਮੈਨੂੰ ਸਮਝ ਨਹੀਂ ਆ ਰਹੀ ਇਹ ਇੱਕ ਬਣਿਆ ਕੀ ਤੇ ਹੋਇਆ ਕੀ। ਮੇਰੀ ਬਹੁਤ ਸੋਚ ਤੋਂ ਵੱਧ ਕੇ ਇਹ ਚੀਜ਼ ਹੋਈ ਹੈ। ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਇਸ ਤੋਂ ਵੱਡੀ ਫਿਲਮ ਪੰਜਾਬੀ ਇਸ ਫਿਲਮ ਇੰਡਸਟਰੀ 'ਚ ਅੱਜ ਤੱਕ ਨਹੀਂ ਬਣੀ ਤੇ ਨਾ ਹੀ ਕਦੇ ਸ਼ਾਇਦ ਬਣ ਸਕੇ, ਕਿਉਂਕਿ ਜੇ ਇਸ ਤੋਂ ਉੱਤੇ ਕੋਈ ਚੀਜ਼ ਬਣਾਉਣੀ ਪਊਗੀ ਫਿਰ ਅਮਰ ਹੁੰਦਲ ਜੀ ਨੂੰ ਤੇ ਸਾਰੇ ਡਾਇਰੈਕਟਰ ਨੂੰ ਬੜੀ ਮਿਹਨਤ ਕਰਨੀ ਪਊਗੀ। ਮੇਰੇ ਲਈ ਇਹ ਮੁਗਲ ਆਜ਼ਮ ਪੰਜਾਬੀ ਫਿਲਮ ਦੀ ਹੈ ਤੇ ਸ਼ੁਕਰਗੁਜ਼ਾਰ ਹਾਂ ਅਮਰ, thank you so much. ਤੁਹਾਡੇ ਚਰਨਾਂ 'ਚ ਪ੍ਰਣਾਮ ਹੈ ਸਾਰਿਆਂ ਦੇ। ਮੈਂ ਦਿਲ ਕਰਦਾ ਮੱਥਾ ਟੇਕਦਿਆਂ ਤੁਹਾਨੂੰ, ਟੇਕਦਾ ਵੀ ਹਾਂ। ਮੈਂ ਕਦੇ ਵੀ ਜ਼ਿੰਦਗੀ 'ਚ ਨਹੀਂ ਸੀ ਸੋਚਿਆ, ਕਦੇ ਵੀ ਮੈਂ ਰਿਹਾ ਜੀ ਨਹੀਂ ਸੀ। ਜਰਨੈਲ ਭਾਜੀ ਬਹੁਤ ਦੇਰ ਤੋਂ ਮੈਨੂੰ ਜਾਣਦੇ ਆ, ਮੈਂ ਨਾ ਸ਼ਾਇਦ ਹੁਣ ਵੀ ਰੋ ਪਾਂ। ਮੇਰੀ ਰੱਬ ਨੇ ਸਾਰਿਆਂ ਨੇ ਮਿਲ ਕੇ ਮੇਰੀ ਰੀਝ ਪੂਰੀ ਕੀਤੀ ਹੈ, ਇਸ ਤੋਂ ਉੱਤੇ ਮੈਨੂੰ ਕੁਝ ਨਹੀਂ ਚਾਹੀਦਾ। ਇਹ ਪੰਜਾਬੀ ਫਿਲਮ ਇੰਡਸਟਰੀ ਇਸ ਫਿਲਮ ਤੋਂ ਬਾਅਦ ਜਿੱਥੇ ਚਲੀ ਗਈ ਹੈ ਤੇ ਜਾਊਗੀ, ਮੈਂ ਸਮਝਦਾ ਉਸ ਤੋਂ ਉੱਤੇ ਤਾਂ ਫਿਰ ਮਹਾਰਾਜ ਹੀ ਹੈ। ਸੋ ਰੱਬ ਸਾਰਿਆਂ ਨੂੰ, ਰਜਨੀ ਬਿਟੀਆ ਹੈ, ਇਹਨੂੰ ਦੇਖ ਕੇ ਐਂ ਲੱਗਦਾ ਇਹ ਕਿਤੇ ਪਿਛਲੇ ਜਨਮ ਦੀ ਧੀ ਹੈ ਮੇਰੀ। ਅਸੀਂ ਜਦ ਵੀ ਸੈੱਟ ਤੇ ਮਿਲਦੇ, ਇਹਨੂੰ ਮੈਂ ਦੇਖਦਾ ਤੇ ਮੈਂ ਕਿਹਾ ਵਾਕਈ ਇਹ ਉਹ ਰਜਨੀ ਸੀ ਜਿਹੜੀ ਦੁਬਾਰਾ ਜਨਮ ਲੈ ਕੇ ਤੇ ਰੂਪ ਚ ਆਈ ਹੈ। ਔਰ ਜੋ ਉਹਨੇ ਕਿਰਦਾਰ ਨਿਭਾਇਆ, ਜੋ ਉਹਨੇ ਕੀਤਾ ਹੈ, ਜਰਨੈਲ ਭਾਜੀ, ਸਾਰਿਆਂ ਨੇ, ਕਿਉਂਕਿ ਜਦ ਤੁਹਾਡਾ ਤਕੜਾ ਕੈਪਟਨ ਹੋਵੇ ਨਾ, ਫਿਰ ਵਰਲਡ ਕੱਪ ਬੰਦਾ ਜਿੱਤਦਾ ਜਿੱਤਦਾ, ਤੇ ਮੈਂ ਸਮਝਦਾ ਅਮਰ ਹੁੰਦਲ ਨੇ ਵਰਲਡ ਕੱਪ ਜਿੱਤ ਲਿਆ ਹੈ। ਮੇਰੇ ਕੋਲ ਸਬਜੈਕਟ ਆਇਆ, ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ, ਮੇਰੀ ਰੀਝ ਰੱਬ ਨੇ ਹੁਣ ਪੂਰੀ ਕੀਤੀ। ਔਰ ਮੈਨੂੰ ਕਹਿੰਦੇ ਆ, ਬੱਬਰ ਸ਼ੇਰਾ ਤੂੰ। ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡਿੱਗਿਆ, ਮੈਂ ਫੇਰ ਚੜ੍ਹ ਕੇ ਸ਼ਾਟ ਦੇਤੇ, ਬਿਮਾਰ ਸੀ, ਜੋ ਵੀ ਸਰ ਨੇ ਦੱਸਿਆ ਬਹੁਤ।